ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਜ਼ਿਲ੍ਹਾ police ropar ਵੱਲੋਂ ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤੀ ਜਾਗਰੂਕਤਾ ਮੁਹਿੰਮ ਦੇ ਤਹਿਤ ਅੱਜ ਸ਼ੈਲਰ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਜ਼ਿਲ੍ਹਾ police ਮੁਖੀ ਗੁਲਨੀਤ ਸਿੰਘ ਖੁਰਾਨਾ ਦੀ ਅਗਵਾਈ ਦੇ ਵਿੱਚ ਸਰਕਾਰੀ ਸੀਨੀਅਰ ਸਮਾਰਟ ਸਕੂਲ ਬਜਰੂੜ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਸੈਮੀਨਾਰ ਤੇ ਨਾਟਕ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਐਸਐਸਪੀ ropar ਗੁਲਨੀਤ ਸਿੰਘ ਖੁਰਾਨਾ ਤੇ ਡੀਐਸਪੀ ਅਜੇ ਸਿੰਘ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਸਭ ਤੋਂ ਪਹਿਲਾਂ police ਮੁਖੀ ਦਾ ਸਕੂਲੀ ਬੱਚਿਆਂ ਨੇ ਬੈਂਡ ਨਾਲ ਸਵਾਗਤ ਕੀਤਾ ਤੇ ਗੁਲਨੀਤ ਸਿੰਘ ਖੁਰਾਨਾ ਵੱਲੋਂ ਬੱਚਿਆਂ ਤੇ ਸਕੂਲ ਦੇ ਗਰਾਊਂਡ ਦੇ ਵਿੱਚ ਖਿਡਾਰੀਆਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਬੂਟਾ ਲਗਾ ਕੇ ਵਾਤਾਵਰਣ ਦੀ ਸਾਂਭ ਸੰਭਾਲ ਦਾ ਸੰਦੇਸ਼ ਵੀ ਦਿੱਤਾ। ਇਸ ਤੋਂ ਬਾਅਦ ਸ਼ੁਰੂ ਹੋਏ ਜਾਗਰੂਕਤਾ ਸੈਮੀਨਾਰ ਦੇ ਦੌਰਾਨ ਜਿੱਥੇ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਦਾ ਸਕੂਲ ਵੱਲੋਂ ਜ਼ਿਲ੍ਹਾ police ਮੁਖੀ ਨੇ ਸਨਮਾਨ ਕੀਤਾ, ਉੱਥੇ ਹੀ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਨੇ ਕਿਹਾ ਕਿ ਨਸ਼ਾ ਸਾਡੇ ਸਮਾਜ ਦੇ ਵਿੱਚ ਅਜਿਹਾ ਕੋਹੜ ਹੈ ਜਿਸ ਦੀ ਗ੍ਰਿਫਤ ਦੇ ਵਿੱਚ ਆ ਕੇ ਕਈ ਨੌਜਵਾਨ ਨਸ਼ਿਆਂ ਦੀ ਭੇਂਟ ਚੜ੍ਹ ਚੁੱਕੇ ਹਨ। ਇਸ ਲਈ ਇਸ ਤੇ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਤੇ police ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਮੁਹਿੰਮ ਛੇੜੀ ਹੋਈ ਹੈ, ਪਰੰਤੂ ਜੇਕਰ ਸਕੂਲੀ ਵਿਦਿਆਰਥੀ, ਨੌਜਵਾਨ ਪੀੜ੍ਹੀ ਤੇ ਪਿੰਡਾਂ ਦੇ ਲੋਕ ਵੀ police ਦਾ ਸਾਥ ਦੇਣ ਤਾਂ ਇਸ ਨਸ਼ੇ ਦਾ ਖਾਤਮਾ ਕੀਤਾ ਜਾ ਸਕਦਾ ਹੈ। ਇਸ ਮੌਕੇ ਰਿਸੋਰਸ ਪਰਸਨ ਲੋਕੇਸ਼ ਮੋਹਨ ਸ਼ਰਮਾ ਨੇ ਨਸ਼ਿਆਂ ਦੇ ਖਿਲਾਫ ਸਕੂਲੀ ਬੱਚਿਆਂ ਨੂੰ ਜਾਗਰੂਕ ਕੀਤਾ ਤੇ ਪ੍ਰਿੰਸੀਪਲ ਵਰਿੰਦਰ ਸ਼ਰਮਾ ਤੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਮਨਿੰਦਰ ਮੋਨੂ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਤੇ ਅੰਤ ਦੇ ਵਿੱਚ ਜਾਗਰਤੀ ਕਲਾ ਮੰਚ ਤਖਤਗੜ੍ਹ ਦੀ ਟੀਮ ਨੇ ਡਾਇਰੈਕਟਰ ਪਰਮਿੰਦਰ ਭੀਮ ਤੇ ਮੈਨੇਜਰ ਦਿਨੇਸ਼ ਹੱਲਣ ਦੀ ਅਗਵਾਈ ਦੇ ਵਿੱਚ ਨਸ਼ਿਆਂ ਤੇ ਕਟਾਕਸ਼ ਕਰਦਾ ਨਾਟਕ ਨਸ਼ਿਆਂ ਦੀ ਦਲਦਲ ਦੀ ਸਫਲ ਪੇਸ਼ਕਾਰ ਕਰਕੇ ਵਿਦਿਆਰਥੀਆਂ ਤੇ ਹੋਰ ਪਤਵੰਤਿਆਂ ਨੂੰ ਅਹਿਮ ਸੰਦੇਸ਼ ਦਿੱਤਾ। nurpurbedi ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਅੱਜ ਇਸ ਨਸ਼ਿਆਂ ਵਿਰੁੱਧ ਜਿਹੜਾ ਆਪਾਂ ਸੈਮੀਨਾਰ ਲਾਇਆ ਗਿਆ, ਉਹਦੇ ਵਿੱਚ ਆਪਣਾ ਸਾਡੇ ਸਾਹਿਬ ਵਰਮਾ ਜੀ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਹੋਰ ਵੀ ਪਤਵੰਤੇ ਸੱਜਣ ਜਿਹੜੇ ਇੱਥੇ ਬੈਠੇ ਹੋਏ ਨੇ, ਟੀਚਰਸ ਤੇ last but not the least ਜਿਹੜੇ ਬੱਚੇ ਇੱਥੇ ਬੈਠੇ ਹੋਏ ਨੇ, because you are the target of police. ਤੁਹਾਨੂੰ ਹੀ ਆਪਾਂ ਮਿਲਣ ਵਾਸਤੇ ਇੱਥੇ ਆਏ। ਇੱਥੋਂ ਬੋਲੇ ਹੈਗੇ ਨੇ, ਪ੍ਰਿੰਸੀਪਲ ਸਾਹਿਬ ਨੇ ਵੀ ਕਾਫੀ ਚੰਗੀ ਗੱਲਾਂ ਕੀਤੀਆਂ ਤੇ ਸਟੇਜ ਤੇ ਆਪਣੇ ਸਟੇਜ ਸੰਚਾਲਕ ਹੈਗੇ, ਇਹਨਾਂ ਨੇ ਵੀ ਕਾਫੀ ਗੱਲਾਂ ਨਸ਼ੇ ਬਾਰੇ ਕੀਤੀਆਂ ਹੈਗੀਆਂ। ਮੈਂ ਇੱਕ ਚੀਜ਼ ਤੇ ਪਹਿਲੀ ਚੀਜ਼ ਆਪਣੇ ਆਪ ਨੂੰ ਉਲਾਮਾ ਦੇਣ ਦੀ ਗੱਲ ਹੈਗੀ ਹੈ, ਸਾਰਿਆਂ ਸਾਰਿਆਂ ਵਾਸਤੇ ਹੈਗੀ ਹੈ ਕਿ ਇਹ ਸੈਮੀਨਾਰ ਜਿਹੜੀ ਹੈਗੀ ਹੈ, ਇਹ ਹੋਣੀ ਚਾਹੀਦੀ ਸੀ ਕਰੀਅਰ ਕਾਉਂਸਲਿੰਗ, ਬੱਚਿਆਂ ਨੂੰ ਕਿੱਥੇ ਜਾਣਾ ਚਾਹੀਦਾ ਹੈ, ਕੀ ਕਰਨਾ ਚਾਹੀਦਾ ਹੈ, ਕੀ ਪੜ੍ਹਨਾ ਚਾਹੀਦਾ ਹੈ। ਬਟ ਉਹ ਚੀਜ਼ ਨੂੰ ਛੱਡ ਕੇ ਆਪਾਂ ਜਿਹੜੀ ਗੱਲ ਆਪਾਂ ਕਰ ਰਹੇ ਹਾਂ, that is sad. ਹੈਗੇ ਨੇ ਉਹ ਉਧਰੋਂ ਨਸ਼ਾ ਵੇਚਦੇ ਨੇ। ਪਹਿਲਾਂ ਇਹ ਰਾਹ ਹੁੰਦਾ ਸੀਗਾ, ਹੁਣ ਇੱਥੇ ਕੰਜ਼ੰਪਸ਼ਨ ਵੱਧ ਗਈ ਔਰ ਨਿੱਤ ਨਵੇਂ ਜਿਹੜੇ ਹੈਗੇ ਨੇ ਡਰੱਗਸ ਦੇਖਣ ਨੂੰ ਮਿਲਦੇ ਹੈਗੇ ਨੇ। ਪਹਿਲਾਂ ਭੁੱਕੀ ਦਾ ਨਾਂ ਚੱਲਦਾ ਸੀ, ਅਫੀਮ ਦਾ ਨਾਂ ਚੱਲਦਾ ਸੀਗਾ, ਬਾਅਦ ਵਿੱਚ ਹੈਰੋਇਨ ਆ ਗਈ, ਫਿਰ ਫਾਰਮਾਸਿਊਟੀਕਲ ਡਰੱਗ ਆ ਗਈ, ਗੋਲੀਆਂ ਆ ਗਈਆਂ, ਫਿਰ ਸਮੈਕ ਆ ਗਈ, ਕੋਕੇਨ ਆ ਗਈ, ਹੁਣ ਅੱਜ ਕੱਲ੍ਹ ਇੱਕ ਨਵੀਂ ਚੱਲੀ ਆਈਸ। ਤੇ ਇਹ ਨਿੱਤ ਨਵੀਆਂ ਚੀਜ਼ਾਂ ਆਉਂਦੀਆਂ ਰਹਿਣਗੀਆਂ because ਇਹ ਬਿਜ਼ਨਸ ਹੈ ਲੋਕਾਂ ਦਾ।
ਅੱਜ ਦਾ ਜਿਹੜਾ ਇਹ ਸਮਾਗਮ ਸੀ, ਮਾਨਯੋਗ ਐਸਐਸਪੀ rupnagar ਗੁਲਨੀਤ ਖੁਰਾਨਾ ਜੀ ਜਿਹਦੇ ਵਿੱਚ ਬਤੌਰ ਮੁੱਖ ਮਹਿਮਾਨ ਹਾਜ਼ਰ ਹੋਏ। ਇਹ ਸਾਡੇ ਜ਼ਿਲ੍ਹਾ ਸ਼ੈਲਰ ਐਸੋਸੀਏਸ਼ਨ ਜ਼ਿਲ੍ਹਾ police rupnagar ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਜਰੂੜ ਵਿਖੇ ਨਸ਼ਿਆਂ ਦਾ ਜਿਹੜਾ ਫੈਲਾਅ ਵੱਧ ਰਿਹਾ ਹੈ, ਬੱਚਿਆਂ ਨੂੰ ਕਿਸ ਤਰੀਕੇ ਨਾਲ ਇਸ ਗੱਲ ਤੋਂ ਦੂਰ ਰੱਖਿਆ ਜਾਵੇ, ਉਹਦੇ ਸੰਬੰਧ ਦੇ ਵਿੱਚ ਜਿੱਥੇ ਨਾਟਕ ਪਲੇ ਕੀਤਾ ਗਿਆ ਇੱਕ, ਅਤੇ ਨਾਲ ਹੀ ਸਾਡੇ ਅੱਜ ਦੇ ਵਿਸ਼ੇਸ਼ ਜਿਹੜੇ ਸਪੋਕਸ ਪਰਸਨ ਤੇ ਲਕੇਸ਼ ਮੋਹਨ ਸ਼ਰਮਾ ਜੀ, ਉਹਨਾਂ ਨੇ ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਵੀ ਦੱਸਿਆ ਅਤੇ ਸਾਡੇ ਮੁੱਖ ਮਹਿਮਾਨ ਗੁਰਨੀਤ ਖਨਾਣਾ ਹੋਣਾਂ ਨੇ ਵੀ ਦੱਸਿਆ ਕਿਸ ਤਰੀਕੇ ਨਾਲ ਸਮਾਜ ਦੇ ਜਿਹੜੇ ਕੁਝ ਅਨਸਰ ਲੋਕ ਹੈ, ਉਹ ਬੱਚਿਆਂ ਨੂੰ ਪਹਿਲਾਂ ਭ੍ਰਮਿਤ ਕਰਦੇ ਆ, ਫਿਰ ਬੱਚਿਆਂ ਦੇ ਅੰਦਰ ਇਹ ਚੀਜ਼ ਲੈ ਕੇ ਜਾਂਦੇ ਅਤੇ ਫਿਰ ਕਿਵੇਂ ਬੱਚਾ ਇਸ ਚੀਜ਼ ਦਾ ਇਹ ਸ਼ਿਕਾਰ ਹੋ ਜਾਂਦਾ ਹੈ। ਸੋ ਇਸ ਚੀਜ਼ ਨੂੰ ਲੈ ਕੇ ਤਾਂ ਕਿ ਸਮਾਜ ਦੇ ਵਿੱਚ ਇੱਕ ਚੰਗਾ ਸਮਾਜ ਸਿਰਜਿਆ ਜਾਵੇ, ਇੱਕ ਚੰਗੇ ਨਾਗਰਿਕ ਪੈਦਾ ਕੀਤੇ ਜਾ ਸਕਣ। ਜਿਹੜੇ ਅੱਜ ਕੱਲ੍ਹ ਰੈਡੀਮੇਡ ਜਾਂ ਕੈਮੀਕਲ ਨਸ਼ੇ ਆ ਰਹੇ ਆ, ਜਿਹੜੇ ਕਿ ਇਕੱਲਾ ਇਕੋਨਮੀ ਨੂੰ ਵੀ ਤਬਾਹ ਕਰ ਰਹੇ ਆ, ਪਰਿਵਾਰ ਨੂੰ ਵੀ ਤਬਾਹ ਕਰ ਰਹੇ ਆ, ਆਉਣ ਵਾਲੀ ਜਨਰੇਸ਼ਨ ਨੂੰ ਵੀ ਜਿਹੜਾ ਤਬਾਹ ਕਰ ਰਹੇ ਆ, ਜਿਹਦੇ ਵਿੱਚ ਇੱਕ ਖੋਖਲਾ ਸੰਸਾਰ ਹੁੰਦਾ ਜਾ ਰਿਹਾ ਹੈ। ਆਪਾਂ ਚਾਹੁੰਦੇ ਆ ਵੀ ਜਿਵੇਂ ਸਾਡਾ ਦੇਸ਼ ਦੀ ਇੱਕ ਕਹਾਵਤ ਹੈ ਵੀ ਇਹ ਸਾਧੂ ਸੰਤਾਂ, ਪੀਰ ਪੈਗੰਬਰਾਂ, ਗੁਰੂਆਂ ਪੀਰਾਂ ਦਾ ਇਹ ਦੇਸ਼ ਹੈ, ਵੀ ਜਿਸ ਵੇਲੇ ਉਸ ਦੇਸ਼ ਦੀ ਇੱਕ ਮਹਾਨਤਾ ਤੇ ਇੱਕ ਲੋਕ ਬੜੇ ਰਿਚ ਕਲਚਰ ਦੇ ਲੋਕ ਰਹਿੰਦੇ ਸੀ। ਆਪਾਂ ਚਾਹੁੰਦੇ ਜੇਕਰ ਅਸੀਂ ਇਹੋ ਜਿਹੀਆਂ ਮੂਵਮੈਂਟਸ ਚਲਾਈਏ ਤਾਂ ਮੁੜ ਅਜਿਹੇ ਭਾਰਤ ਦਾ ਨਕਸ਼ਾ ਵਾਪਸ ਆਵੇ।
ਅ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਵਰਿੰਦਰ ਸ਼ਰਮਾ ਜੀ ਦਾ, ਮੇਰੇ ਛੋਟੇ ਵੀਰ ਹੈ। ਇਹਨਾਂ ਨੇ ਬੜਾ ਉਪਰਾਲਾ ਕਰਕੇ ਅੱਜ ਦੀ ਜਿਹੜੀ ਸਮੇਂ ਦੀ ਲੋੜ ਹੈ ਕਿ ਜਿਸ ਵਰਗ ਨੂੰ ਅੱਜ ਟਾਰਗੇਟ ਕੀਤਾ ਜਾਣਾ ਹੈ, ਉਹਨਾਂ ਨੂੰ ਅਵੇਅਰ ਕੀਤਾ ਹੈ। ਐਸਐਸਪੀ ਸਾਹਿਬ ਨੂੰ ਬੁਲਾ ਕੇ ਇਹਨਾਂ ਨੇ ਬੜਾ ਇੱਕ ਮੋਟੀਵੇਸ਼ਨ ਜਿਹੜੀ ਹੈ ਬੱਚਿਆਂ ਨੂੰ ਦਿੱਤੀ ਹੈ ਕਿ ਇਹ ਬੱਚੇ ਜਿਹੜੇ ਹੈ ਆਪਣੇ ਨਾਲ ਦੇ ਸਾਥੀ ਜਿਹੜੇ ਇਹਨਾਂ ਦੇ ਪੜ੍ਹਾਈ ਛੱਡ ਚੁੱਕੇ ਹੈ ਜਾਂ ਪਿੰਡ 'ਚ ਵੈਸੇ ਘੁੰਮਦੇ ਹੈ, ਉਹ ਬੱਚੇ ਇਹਨਾਂ ਚੀਜ਼ਾਂ ਦੇ ਸ਼ਿਕਾਰ ਹੋ ਚੁੱਕੇ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਹਿਚਾਣ ਕਰਨੀ ਔਰ ਪਹਿਚਾਣ ਕਰਕੇ ਕਿਸ ਤਰੀਕੇ ਨਾਲ ਮੇਨ ਸਟਰੀਮ 'ਚ ਲੈ ਕੇ ਆਉਣਾ। ਸੋ ਇਹਨਾਂ ਚੀਜ਼ਾਂ ਨੂੰ ਫੋਕਸ ਕਰਕੇ, ਕਿਉਂਕਿ ਇਹ ਜਿੰਨੇ ਸਾਡੇ ਕੋਲ ਬੱਚੇ ਬੈਠੇ ਆ, ਇਹ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਪੜ੍ਹਾਈ ਕਰ ਰਹੇ ਆ, ਪਰ ਇਹਨਾਂ ਦੇ ਸਾਥੀ ਕਿਤੇ ਨਾ ਕਿਤੇ, ਕਿਉਂਕਿ ਇਹ ਬੱਚਿਆਂ ਦੇ ਨਾਲ ਹੀ ਇਹਨਾਂ ਦਾ ਜਿਹੜਾ ਪੀਅਰ ਗਰੁੱਪ ਹੈ, ਉਸ ਦੇ ਵਿੱਚ ਜ਼ਰੂਰ ਇਹੋ ਜਿਹੇ ਬੱਚੇ ਹੁੰਦੇ ਆ ਜਿਹੜੇ ਕਿ ਇਸ ਦਲਦਲ ਦੇ ਵਿੱਚ ਫਸ ਚੁੱਕੇ ਆ। ਸੋ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲੈ ਕੇ ਆਉਣਾ, ਇਸ ਚੀਜ਼ ਵਾਸਤੇ ਅੱਜ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇੱਥੇ, ਤੇ ਮੈਂ ਸਮਝਦਾ ਕਿ ਇਹ ਜਿਹੜੀ ਅੱਜ ਦੀ ਸਮੇਂ ਦੀ ਲੋੜ ਹੈ ਔਰ police ਪ੍ਰਸ਼ਾਸਨ ਔਰ ਸਕੂਲ ਵੱਲੋਂ ਜਿਹੜਾ ਇਹ ਅ, ਪ੍ਰਬੰਧ ਇਸ ਤਰੀਕੇ ਦਾ ਕੀਤਾ ਗਿਆ, ਬਹੁਤ ਵਧੀਆ ਸੀ।